Punjab ਪਚਾਨਵੇਂ Diljit Dosanjh ਦੀ ਫਿਲਮ, ਜੋ ਕਿ ਜਸਵੰਤ ਸਿੰਘ ਖਾਲੜਾ ਉੱਤੇ ਆਧਾਰਿਤ ਹੈ। ਇਸ ਫਿਲਮ ਨੂੰ ਲੈ ਕੇ ਲਗਾਤਾਰ ਪੰਜਾਬੀਆਂ ਦੀ ਗੱਲ ਕਰ ਲਈਏ, ਭਾਵੇਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਕਿਤੇ ਵੀ ਬੈਠੇ ਹੋਏ ਨੇ, ਤਾਂ ਉਹਨਾਂ ਦੇ ਵੱਲੋਂ ਲੰਮੇ ਸਮੇਂ ਤੋਂ ਇਸ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ। ਤਾਂ ਹੁਣ ਰਿਲੀਜ਼ ਡੇਟ ਜੋ ਹੈਗੀ ਦੱਸੀ ਗਈ ਜ਼ਰੂਰ ਹੈਗੀ, ਪਰ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜੇ ਲੋਕ ਰਹਿੰਦੇ ਨੇ, ਉਹ ਫਿਲਹਾਲ ਇਸ ਫਿਲਮ ਨੂੰ ਨਹੀਂ ਦੇਖ ਸਕਣਗੇ, ਕਿਉਂਕਿ ਭਾਰਤ ਤੇ ਪੰਜਾਬ ਦੇ ਵਿੱਚ ਇਹ ਫਿਲਮ ਰਿਲੀਜ਼ ਫਿਲਹਾਲ ਨਹੀਂ ਹੋ ਰਹੀ ਹੈ। ਇੰਟਰਨੈਸ਼ਨਲ ਪੱਧਰ ਉੱਤੇ ਇਹ ਫਿਲਮ ਰਿਲੀਜ਼ ਕੀਤੀ ਜਾ ਰਹੀ ਹੈ। ਸੱਤ ਫਰਵਰੀ ਨੂੰ ਇਹ ਫਿਲਮ ਰਿਲੀਜ਼ ਹੋਵੇਗੀ, ਬਿਨਾਂ ਕਿਸੇ ਕੱਟ ਤੋਂ ਲੋਕੀ ਜਿਹੜੇ ਨੇ ਆਨੰਦ ਮਾਣ ਸਕਣਗੇ। ਲੇਕਿਨ ਭਾਰਤ ਦੇ ਵਿੱਚ ਜਿਹੜੇ ਪੰਜਾਬੀ ਵਸਦੇ ਨੇ, ਪੰਜਾਬ ਦੇ ਵਿੱਚ ਜਿਹੜੇ ਪੰਜਾਬੀ ਵਸਦੇ ਨੇ, ਉਹਨਾਂ ਨੂੰ ਫਿਲਹਾਲ ਇਹ ਫਿਲਮ ਦੇਖਣ ਨੂੰ ਨਹੀਂ ਮਿਲੇਗੀ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਹੀ ਕਰੀਬ ਕਰੀਬ ਸਾਲ ਦਾ ਵਕਫਾ ਜਿਹੜਾ ਹੈਗਾ ਸੀ ਬੀ ਐਫ ਸੀ ਜਿਹੜੇ ਨੇ ਉਹਨਾਂ ਦੇ ਨਾਲ ਮਨਜ਼ੂਰੀ ਦੇ ਲਈ ਲੰਮੀ ਲੜਾਈ ਜਿਹੜੀ ਹੈਗੀ ਲੜਨੀ ਪਈ ਸੀ, ਜਿਸ ਤੋਂ ਬਾਅਦ ਹੁਣ ਜਾ ਕੇ ਫਿਲਮ ਨੂੰ ਲੈ ਕੇ ਗੱਲ ਸਾਹਮਣੇ ਆਈ ਸੀ ਕਿ ਰਿਲੀਜ਼ ਕੀਤੀ ਜਾਵੇਗੀ। ਹਾਲਾਂਕਿ ਫਿਲਮ ਦੇ ਵਿੱਚ ਇੱਕ ਸੌ ਵੀਹ ਕੱਟ ਲਗਾਉਣ ਦੀ ਗੱਲ ਵੀ ਜੋ ਹੈ ਸਾਹਮਣੇ ਆ ਰਹੀ ਹੈ। ਅਜਿਹੇ ਦੇ ਵਿੱਚ Teaser ਜਦੋਂ ਰਿਲੀਜ਼ ਹੋਇਆ ਤਾਂ Teaser ਦੇ ਵਿੱਚ ਸਾਫ਼-ਸਾਫ਼ ਦੇਖਿਆ ਜਾ ਸਕਦਾ ਹੈ ਕਿ ਪੰਜਾਬ ਕਾਲੇ ਦੌਰ ਦੇ ਵਿੱਚ ਗੁਜ਼ਰ ਰਿਹਾ ਹੈ ਤੇ ਪੁਲਿਸ ਬੇਗੁਨਾਹ ਲੋਕਾਂ ਉੱਤੇ ਜ਼ੁਲਮ ਢਾ ਰਹੀ ਹੈ। ਇਸ ਤੋਂ ਬਾਅਦ ਗਾਇਬ ਹੋਏ ਲੋਕਾਂ ਦੀ ਭਾਲ ਦੇ ਵਿੱਚ ਜਸਵੰਤ ਸਿੰਘ ਖਾਲੜਾ, ਜਿਨ੍ਹਾਂ ਦਾ ਰੋਲ ਪਲੇ ਕਰ ਰਹੇ ਨੇ Diljit Dosanjh, ਜੋ ਨਿਕਲ ਪੈਂਦੇ ਨੇ, ਉਹ ਪੁਲਿਸ ਤੋਂ ਲੈ ਕੇ ਕਚਹਿਰੀਆਂ ਦੇ ਚੱਕਰ ਲਗਾਉਂਦੇ ਹੋਏ ਵੀ ਨਜ਼ਰ ਆ ਰਹੇ ਨੇ। ਪੁਲਿਸ ਖਾਲੜਾ ਉੱਪਰ ਜ਼ੁਲਮ ਢਾਉਂਦੀ ਹੈ ਪਰ ਟਸ ਤੋਂ ਮਸ ਨਹੀਂ ਹੁੰਦੇ ਤੇ ਇੱਕੋ ਦਮ Teaser ਦੇ ਵਿੱਚ Diljit Dosanjh ਸਲਾਖਾਂ ਦੇ ਪਿੱਛੇ ਲਟਕੇ ਹੋਏ ਨਜ਼ਰ ਆਉਂਦੇ ਨੇ ਅਤੇ ਖੂਨ ਦੇ ਨਾਲ ਲਥਪਥ ਇੱਕ ਸੀਨ ਵੀ ਦਿਖਾਇਆ ਗਿਆ। ਤਾਂ Teaser ਬਕਾਇਦਾ ਜੋ ਹੈ ਰਿਲੀਜ਼ ਕੀਤਾ ਗਿਆ, ਲੇਕਿਨ ਵੱਡੀ ਖਬਰ ਜੋ ਪੰਜਾਬ ਪੰਜਾਬ ਦੇ ਵਿੱਚ ਜਾਂ ਜਿਹੜੇ ਪੰਜਾਬੀ ਨੇ ਜਿਨ੍ਹਾਂ ਨੂੰ ਬੇਸਬਰੀ ਦੇ ਨਾਲ ਇਸ ਫਿਲਮ ਨੂੰ ਲੈ ਕੇ ਇੰਤਜ਼ਾਰ ਸੀ ਕਿ ਫਿਲਮ ਆਖਰਕਾਰ ਸੱਤ ਤਰੀਕ ਨੂੰ ਰਿਲੀਜ਼ ਹੋਵੇਗੀ, ਜਿਸ ਤੋਂ ਬਾਅਦ ਅਸੀਂ ਫਿਲਮ ਜ਼ਰੂਰ ਦੇਖਾਂਗੇ ਤੇ ਆਪਣੇ ਸਾਰੇ ਹੀ ਟੱਬਰ ਨੂੰ ਜ਼ਰੂਰ ਦਿਖਾਵਾਂਗੇ, ਕਿਉਂਕਿ ਫਿਲਮ ਜੋ ਹੈ ਸੱਚੀ ਘਟਨਾ ਉਤੇ ਆਧਾਰਿਤ ਹੈ। ਤਾਂ ਇਸ ਫਿਲਮ ਨੂੰ ਲੈ ਕੇ ਜਿਹੜੇ ਪੰਜਾਬੀ ਨੇ ਬਹੁਤ ਜ਼ਿਆਦਾ ਉਤਸੁਕ ਸੀਗੇ। ਅਜਿਹੇ ਦੇ ਵਿੱਚ ਹੁਣ ਪੰਜਾਬੀਆਂ ਨੂੰ ਜੋ ਪੰਜਾਬ ਦੇ ਵਿੱਚ ਵਸਦੇ ਨੇ, ਭਾਰਤ ਦੇ ਵਿੱਚ ਵਸਦੇ ਨੇ, ਉਹਨਾਂ ਨੂੰ ਹੋਰ ਜ਼ਿਆਦਾ ਇੰਤਜ਼ਾਰ ਕਰਨਾ ਪਵੇਗਾ। ਕਿੰਨਾ ਕੁ ਇੰਤਜ਼ਾਰ ਕਰਨਾ ਪਵੇਗਾ, ਇਸ ਦਾ ਹਾਲੇ ਤੱਕ ਕੁਝ ਵੀ ਜੋ ਹੈ ਇਸ ਨੂੰ ਲੈ ਕੇ ਜਾਣਕਾਰੀ ਨਹੀਂ ਆਈ ਹੈ, ਪਰ ਕਈ ਸਾਰੇ ਸਵਾਲ ਜ਼ਰੂਰ ਚੁੱਕੇ ਜਾ ਰਹੇ ਨੇ ਕਿ ਆਖਰ ਕਾਰਨ ਕੀ ਰਿਹਾ ਹੈਗਾ ਕਿ ਭਾਰਤ ਦੇ ਵਿੱਚ ਰਿਲੀਜ਼ ਨਹੀਂ ਕੀਤੀ ਜਾ ਰਹੀ, ਪੰਜਾਬ ਦੇ ਵਿੱਚ ਹਾਲੇ ਲੋਕੀ ਨਹੀਂ ਦੇਖ ਸਕਣਗੇ, ਪੰਜਾਬੀਆਂ ਨੂੰ ਹੋਰ ਇੰਤਜ਼ਾਰ ਕਰਨਾ ਪਵੇਗਾ ਜੋ ਭਾਰਤ ਦੇ ਵਿੱਚ ਰਹਿ ਰਹੇ ਨੇ। ਆਖਰ ਕਾਰਨ ਕੀ ਹੈ, ਹੋਰ ਕੀ ਕੋਈ ਜਾਣਕਾਰੀ ਇਸ ਦੇ ਵਿੱਚ ਵਧੇਰੀ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਸਾਡੇ ਸਹਿਯੋਗੀ ਵਿਵੇਕ ਕੁਮਾਰ ਜੁੜ ਗਏ ਨੇ, ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ। ਜੀ ਵਿਵੇਕ, ਤਾਂ ਇੱਕ ਲੰਮੇ ਸਮੇਂ ਤੋਂ ਇੰਤਜ਼ਾਰ ਸੀਗਾ ਪੰਜਾਬੀਆਂ ਨੂੰ ਕਿ Punjab ਪਚਾਨਵੇਂ ਰਿਲੀਜ਼ ਹੋਵੇਗੀ, ਅਸੀਂ ਆਨੰਦ ਮਾਣਾਂਗੇ, ਲੇਕਿਨ ਜੋ ਫਿਲਮ ਰਿਲੀਜ਼ ਜ਼ਰੂਰ ਹੋ ਰਹੀ ਹੈ, ਹੋਰ ਦੇਸ਼ਾਂ ਦੇ ਵਿੱਚ ਰਿਲੀਜ਼ ਹੋਵੇਗੀ, ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋ ਰਹੀ। ਕੀ ਕੁਝ ਜਾਣਕਾਰੀ ਹੈ ਤੁਹਾਡੇ ਕੋਲ?
ਜੀ ਬਿਲਕੁਲ ਕਵਿਤਾ, ਦੇਖੋ ਦੋ ਹਜ਼ਾਰ ਚੌਵੀ ਦੇ ਵਿੱਚ ਦੋ ਫਿਲਮਾਂ ਖਾਸ ਕਰਕੇ ਚਰਚਾ ਦੇ ਵਿੱਚ ਰਹੀਆਂ, ਜਿਸ ਦੇ ਉੱਤੇ ਸੈਂਸਰ ਬੋਰਡ ਦੀ ਵੀ ਨਿਗਾਹ ਪੂਰੀ ਤਰੀਕੇ ਨਾਲ ਟਿਕੀ ਹੋਈ ਸੀ ਤੇ ਇੰਡੀਆ ਦੀਆਂ ਨਿਗਾਹਾਂ ਵੀ ਪੂਰਨ ਤਰੀਕੇ ਦੇ ਉੱਤੇ ਟਿਕੀਆਂ ਹੋਈਆਂ ਸੀ, ਖਾਸ ਕਰਕੇ ਪੰਜਾਬੀਆਂ ਦੀਆਂ, ਕਿਉਂਕਿ ਇੱਕ ਫਿਲਮ ਉਹਨਾਂ ਦੇ ਵਿੱਚ ਉਹ ਸੀ ਜਿਸ ਦੇ ਵਿੱਚ ਅੱਜ ਵੀ ਇਲਜ਼ਾਮ ਲੱਗਦੇ ਨੇ ਕਿ ਇਸ ਪੂਰੀ ਫਿਲਮ ਦੇ ਵਿੱਚ ਪੰਜਾਬੀਆਂ ਦੀ ਛਵੀ ਨੂੰ ਖਰਾਬ ਕੀਤਾ ਜਾਏਗਾ।
ਜੀ। ਹੂੰ ਹਾਂਜੀ।
ਉਹ ਫਿਲਮ ਹੈ ਜੀ ਐਮਰਜੈਂਸੀ, ਕੰਗਨਾ ਰਣੌਤ ਦੀ।
ਜੀ
ਦੂਸਰੀ ਫਿਲਮ ਜਿਹੜੀ ਸੀ ਉਹ ਸੀ ਜੀ Punjab ਪਚਾਨਵੇਂ, ਜਿਸ ਦੇ ਵਿੱਚ Diljit Dosanjh ਦੀ ਫਿਲਮ ਹੈ, ਜਿਸ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਮਨੁੱਖੀ ਅਧਿਕਾਰਾਂ ਦੇ ਕਾਰਕੁਨ ਜਿਹੜੇ ਨੇ ਜਸਵੰਤ ਸਿੰਘ ਖਾਲੜਾ, ਉਹਨਾਂ ਦੀ ਜੀਵਨ ਸ਼ੈਲੀ ਦੇ ਉੱਤੇ ਰਿਲੇਟਡ ਇਹ ਫਿਲਮ ਬਣਾਈ ਗਈ ਸੀ।
ਜੀ ਹੂੰ ਜੀ।
ਸੋ ਉਸ ਦੇ ਉੱਤੇ ਵੀ ਪੰਜਾਬ ਦੀਆਂ ਖਾਸੀਆਂ ਨਿਗਾਹਾਂ ਸੀ ਕਿ ਇਸ ਫਿਲਮ ਦੇ ਨਾਲ ਜਿਹੜਾ ਜਸਵੰਤ ਸਿੰਘ ਖਾਲੜਾ ਦਾ ਪ੍ਰਚਾਰ ਹੈ ਜਾਂ ਫਿਰ ਇੱਕ ਪੰਜਾਬ ਦਾ ਇੱਕ ਮਾਣਮੱਤਾ ਇਤਿਹਾਸ, ਸ਼ਾਨਮੱਤਾ ਇਤਿਹਾਸ ਹੈ, ਉਹ ਦੇਸ਼ ਪੱਧਰ ਦੇ ਉੱਤੇ ਰਿਲੀਜ਼ ਹੋਵੇਗਾ ਤੇ ਲੋਕ ਇਸ ਬਾਬਤ ਹੋਰ ਜਿਹੜੀ ਹੈ ਵਧੀਆ ਤਰੀਕੇ ਨਾਲ ਸਾਡੇ ਇਤਿਹਾਸ ਨਾਲ ਸਾਡੇ ਜਿਹੜੇ ਕਾਰਕੁਨ ਨੇ
ਜੀ
ਆਪਣੀ ਸੋਚ ਉਹਨਾਂ ਦੀ ਸੋਚ ਦੇ ਨਾਲ ਜੁੜ ਸਕਦੇ ਨੇ। ਪਰ ਇਹ ਸਭ ਤੋਂ ਬਾਅਦ ਜਿਹੜਾ ਵਤੀਰਾ ਕਵਿਤਾ ਇੱਥੇ ਸੈਂਸਰ ਬੋਰਡ ਦਾ ਰਿਹਾ ਹੈ, ਸੈਂਸਰ ਬੋਰਡ ਨੇ ਇਨ ਬਿਨ ਇੱਕ ਅੱਧਾ ਕੱਟ ਲਵਾ ਕੇ ਜਿਹੜਾ ਐਮਰਜੈਂਸੀ ਨੂੰ ਕੱਲ ਰਿਲੀਜ਼ ਕਰਨ ਦੀ ਮਨਜ਼ੂਰੀ ਜਿਹੜੀ ਦੇਤੀ ਹੈ।
ਹੂੰ
ਪਰ ਉੱਥੇ Punjab ਪਚਾਨਵੇਂ ਦੀ ਗੱਲ ਕਰੀਏ ਤਾਂ ਦੋ ਸੌ ਤੋਂ ਵੱਧ ਸੀਨਾਂ ਦੇ ਉੱਤੇ ਕੈਂਚੀ ਫੇਰਨ ਦੀ ਗੱਲ ਜਿਹੜੀ ਆ ਉਹ ਸੈਂਸਰ ਬੋਰਡ ਨੇ ਕੀਤੀ ਸੀ।
ਹੂੰ ਹੂੰ
ਉਸ ਤੋਂ ਬਾਅਦ ਤੁਸੀਂ ਬਿਆਨ ਵੀ ਸੁਣਿਆ ਹੋਵੇਗਾ, ਜਿਹੜੇ ਫਿਲਮ ਦੇ ਡਾਇਰੈਕਟਰ ਨੇ ਉਹ ਕਹਿੰਦੇ ਜੇ ਤੁਸੀਂ ਫਿਲਮ ਦੀ ਰੂਹ ਹੀ ਕੱਢ ਲੂੰਗੇ ਤਾਂ ਫਿਲਮ ਦੇ ਵਿੱਚ ਬਚਣਾ ਕੁਛ ਨਹੀਂ ਹੈ।
ਜੀ ਬਿਲਕੁਲ।
ਤਾਂ ਉਸ ਤੋਂ ਬਾਅਦ ਵੀ ਕਵਿਤਾ ਇਹ ਗੱਲ ਰਹੀ ਕਿ Diljit Dosanjh ਹੋਰਾਂ ਦੀ ਟੀਮ ਨੇ ਇਸ ਗੱਲ ਦੀ ਪੁਸ਼ਟੀ ਅੱਜ ਕਰਤੀ ਹੈ। ਚੰਦ ਮਿੰਟ ਪਹਿਲਾਂ ਹੀ Diljit ਦੇ ਜਿਹੜੇ ਮੈਨੇਜਰ ਨੇ ਸੋਨਾਲੀ, ਉਹਨਾਂ ਨੇ ਇਸ ਚੀਜ਼ ਦੀ ਪੁਸ਼ਟੀ ਕਰਤੀ ਹੈ ਕਿ ਦੇਸ਼ ਦੇ ਵਿੱਚ ਇਹ ਫਿਲਮ ਨਹੀਂ ਰਿਲੀਜ਼ ਹੋ ਰਹੀ, ਇਹ ਫਿਲਮ ਸਿਰਫ ਇੰਟਰਨੈਸ਼ਨਲ ਲਈ ਜਿਹੜਾ ਹੈ ਲੈਵਲ ਦੇ ਉੱਤੇ ਰਿਲੀਜ਼ ਹੋ।
ਹੂੰ ਹੂੰ
ਤਾਂ ਟ੍ਰੇਲਰ ਦੇ ਵਿੱਚ ਐਮਰਜੈਂਸੀ ਤੋਂ ਜੇਕਰ ਤੁਸੀਂ ਫਿਲਮ ਨੂੰ ਦਾ ਸਿੰਘ ਖਾਲੜਾ ਦੇ ਬਾਰੇ ਪੜ੍ਹਦੇ ਜੇਕਰ ਤੁਸੀਂ ਫਿਲਮ ਨੂੰ ਦਾ ਸਿੰਘ ਖਾਲੜਾ ਦੇ ਬਾਰੇ ਪੜ੍ਹਦੇ ਆ ਤਾਂ ਉਹ ਵੀ ਦੇਖਿਆ ਹੋਇਆ ਕਿ ਭਾਰਤ ਦੇ ਵਿੱਚ ਉਹਨਾਂ ਦੀ ਆਵਾਜ਼ ਕੋਈ ਸੁਣਦਾ ਨਹੀਂ ਸੀ, ਇਸ ਕਰਕੇ ਉਹ ਹਿਊਮਨ ਰਾਈਟਸ ਦੇ ਸਹਾਰਾ ਲੈ ਕੇ ਕੈਨੇਡਾ ਦੇ ਵਿੱਚ ਜਾ ਕੇ ਆਵਾਜ਼ ਜਿਹੜੀ ਆ ਬੁਲੰਦ ਕਰਦੇ ਸੀਗੇ।
ਹੂੰ ਹੂੰ
ਸੋ ਇੱਕ ਇਹ ਵੀ ਕਾਰਨ ਹੋ ਸਕਦਾ ਹੈ ਸੈਂਸਰ ਬੋਰਡ, ਕਿਉਂਕਿ ਭਾਰਤ ਤੇ ਜਿਹੜਾ ਕੈਨੇਡਾ ਦੇ ਰਿਸ਼ਤੇ ਨੇ ਇਸ ਵੇਲੇ ਖਟਾਸ ਭਰੇ ਚੱਲ ਰਹੇ ਨੇ। ਸੋ ਇਸ ਦਰਮਿਆਨ ਜੇਕਰ ਕੋਈ ਏਦਾਂ ਦੀ ਗੱਲ ਸਾਹਮਣੇ ਆਏਗੀ ਕਿ ਕੈਨੇਡਾ ਦਾ ਵੀ ਇਸ ਪੂਰੇ ਸਿਨੈਰੀਓ ਦੇ ਵਿੱਚ ਜਾਂ ਫਿਰ ਜਸਵੰਤ ਸਿੰਘ ਖਾਲੜਾ ਜਿਹੜੇ ਮਨੁੱਖੀ ਹੱਕਾਂ ਦੀ ਗੱਲ ਕਰਦੇ ਸੀ ਉਸ ਦੇ ਵਿੱਚ ਅਹਿਮ ਰੋਲ ਰਿਹਾ ਹੋਵੇ, ਸੋ ਇਸ ਕਰਕੇ ਵੀ ਇਹ ਫਿਲਮ ਦੇ ਉੱਤੇ ਜਿਹੜੀ ਕਿੰਤੂ ਪਰੰਤੂ ਉਹ ਕੀਤੀ ਜਾ ਰਹੀ ਹੈ।
ਹੂੰ
ਇਸ ਫਿਲਮ ਦੇ ਵਿੱਚੋਂ ਕਈ ਅਹਿਮ ਸੀਨ ਜਿਹੜੇ ਨੇ ਉਹ ਕੱਟਣ ਨੂੰ ਕਿਹਾ ਜਾ ਰਿਹਾ ਹੈ।
ਹੂੰ
ਜੇਕਰ ਆਪਾਂ ਇਸੇ ਹੀ ਪੱਧਰ ਦੇ ਉੱਤੇ ਗੱਲ ਕੀਤੀ ਜਾਵੇ ਐਮਰਜੈਂਸੀ ਦੀ, ਜੇ ਦੋਨਾਂ ਫਿਲਮਾਂ ਚਰਚਾਵਾਂ ਦੇ ਵਿੱਚ ਰਿਹਾ, ਐਮਰਜੈਂਸੀ ਦੇ ਵਿੱਚ ਦੇਖੋ ਇੱਕ ਜੇ ਆਪਾਂ ਮੂਵੀ ਦੀ ਗੱਲ ਕਰੀਏ ਤਾਂ ਕੱਲ ਅਸੀਂ ਮੂਵੀ ਦੇਖ ਕੇ ਆਏ ਹਾਂ।
ਜੀ।
ਮੂਵੀ ਦੇ ਵਿੱਚ ਇੱਕ ਪ੍ਰੋਪੇਗੈਂਡਾ ਬੇਸ ਫਿਲਮ ਬਣਾਈ ਗਈ ਹੈ, ਜਿਸ ਦੇ ਵਿੱਚ ਬੀਜੇਪੀ ਤੇ ਹੋਰ ਪਾਰਟੀਆਂ ਦੇ ਜਿਹੜੇ ਆਗੂ ਨੇ, ਚਾਹੇ ਉਹ ਅਟਲ ਬਿਹਾਰੀ ਵਾਜਪੇਈ ਨੇ, ਚਾਹੇ ਹੋਰ ਜਿਹੜੇ ਨੇ, ਉਹਨਾਂ ਨੂੰ ਉਹਨਾਂ ਦੀ ਛਵੀ ਨੂੰ ਸਾਫ਼ ਦਿਖਾਇਆ ਗਿਆ ਤੇ ਇੰਦਰਾ ਗਾਂਧੀ ਤੇ ਸੰਜੇ ਗਾਂਧੀ ਦੀ ਛਵੀ ਦੇ ਉੱਤੇ ਚੋਟ ਜਿਹੜੀ ਉਹ ਮਾਰੀ ਗਈ ਹੈ।
ਹੂੰ ਹੂੰ
ਇਸ ਫਿਲਮ ਦੇ ਵਿੱਚ ਹੀਰੋ ਕੌਣ ਹੈ ਪਤਾ ਨਹੀਂ, ਪਰ ਵਿਲਨ ਜਿਹੜਾ ਹੈ ਉਹ ਸੰਜੇ ਗਾਂਧੀ ਦੇ ਕਰੈਕਟਰ ਨੂੰ ਦਿਖਾਇਆ ਗਿਆ ਹੈ।
ਹੂੰ
ਇੱਕ ਏਜੰਡਾ ਬੇਸਡ ਫਿਲਮ ਇਹਨੂੰ ਜ਼ਰੂਰ ਉਹ ਕਹਿ ਸਕਦੇ ਹਾਂ।
ਹੂੰ
ਪਰ ਉੱਥੇ ਪੰਜਾਬ ਪਚਾਨਵੇਂ ਦੀ ਗੱਲ ਕਰੀਏ ਤਾਂ ਪੰਜਾਬ ਪਚਾਨਵੇਂ ਦੇ ਵਿੱਚ ਸਿਰਫ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ ਗਈ ਹੈ, ਜਿੰਨਾ ਕੁ ਟ੍ਰੇਲਰ ਤੋਂ ਅੰਦਾਜ਼ਾ ਲਾਇਆ ਜਾ ਸਕਦਾ।
ਜੀ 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 ਬਿਲਕੁਲ। ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ। ਇਹ ਸੀ ਸਾਡੇ ਨਾਲ ਸਾਡੇ ਸਹਿਯੋਗੀ ਵਿਵੇਕ ਕੁਮਾਰ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈਗੀ ਕਿ ਭਾਰਤ ਦੇ ਵਿੱਚ ਇਹ ਫਿਲਮ ਜੋ ਹੈ ਰਿਲੀਜ਼ ਨਹੀਂ ਹੋਵੇਗੀ, ਜਿਸ ਮੁਤਲਕ Diljit Dosanjh ਦੀ ਜੋ ਟੀਮ ਹੈ ਉਹਨਾਂ ਦੇ ਵੱਲੋਂ ਜਾਣਕਾਰੀ ਬਕਾਇਦਾ ਸਾਂਝੀ ਜ਼ਰੂਰ ਕੀਤੀ ਗਈ, ਕਿਉਂਕਿ ਸਵੇਰ ਤੋਂ ਹੀ ਖਬਰਾਂ ਸਾਹਮਣੇ ਆ ਰਹੀਆਂ ਸਨ ਪਰ ਇਸ ਉੱਤੇ ਕੋਈ ਪੁਸ਼ਟੀ ਨਹੀਂ ਸੀ ਹੋ ਰਹੀ, ਜਿਸ ਤੋਂ ਬਾਅਦ ਹੁਣ ਪੁਸ਼ਟੀ ਵੀ ਕਰ ਦਿੱਤੀ ਗਈ ਹੈਗੀ ਕਿ ਭਾਰਤ ਦੇ ਵਿੱਚ ਆਖਰ ਰਿਲੀਜ਼ ਫਿਲਮ ਨਾ ਹੋਣ ਦਾ ਕਾਰਨ ਹੈਗਾ ਆ ਕਿ ਜੋ ਵੀਹ ਇੱਕ ਸੌ ਵੀਹ ਜਿਹੜੇ ਕੱਟ ਲਗਾਏ ਗਏ ਹੈਗੇ, ਸੀ ਬੀ ਐਫ ਸੀ ਜੋ ਹੈ ਉਹਨਾਂ ਦੇ ਵੱਲੋਂ ਮਨਜ਼ੂਰੀ ਨਹੀਂ ਦਿੱਤੀ ਗਈ। ਹਾਲਾਂਕਿ ਇੰਟਰਨੈਸ਼ਨਲ ਪੱਧਰ ਉੱਤੇ ਇਹ ਫਿਲਮ ਜ਼ਰੂਰ ਰਿਲੀਜ਼ ਹੋ ਰਹੀ ਹੈ ਸੱਤ ਫਰਵਰੀ ਜੋ ਤੈਅ ਡੇਟ ਕੀਤੀ ਗਈ ਸੀ। ਅਜਿਹੇ ਦੇ ਵਿੱਚ ਕਈ ਸਵਾਲ ਇਹ ਵੀ ਚੁੱਕੇ ਜਾ ਰਹੇ ਨੇ। ਇੱਕ ਪਾਸੇ ਐਮਰਜੈਂਸੀ ਫਿਲਮ ਜਿਸ ਦੇ ਵਿੱਚ ਜੋ ਟ੍ਰੇਲਰ ਰਿਲੀਜ਼ ਕੀਤਾ ਜਾਂਦਾ ਹੈ, ਜਿਸ ਉੱਤੇ ਕਈ ਸਾਰੇ ਵਿਵਾਦ ਖੜੇ ਹੁੰਦੇ ਨੇ, ਸੀਨ ਕੱਟ ਕਰਨ ਦੀ ਗੱਲ ਕੀਤੀ ਜਾਂਦੀ ਹੈ ਕਿ ਜੋ ਸਿੱਖਾਂ ਦਾ ਅਕਸ਼ ਹੈ ਉਸ ਨੂੰ ਖਰਾਬ ਕਰਨ ਦੀ ਲਗਾਤਾਰ ਜਿਹੜੀ ਹੈਗੀ ਆ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਜਿਹੇ ਦੇ ਵਿੱਚ ਉਸ ਫਿਲਮ ਨੂੰ ਲੈ ਕੇ ਜੋ ਹੈ ਜਾਣਕਾਰੀ ਸਾਹਮਣੇ ਆਉਂਦੀ ਹੈ, ਕੱਟਸ ਕਰ ਦਿੱਤੇ ਗਏ ਨੇ, ਉਸ ਤੋਂ ਬਾਅਦ ਫਿਰ ਤੋਂ ਟ੍ਰੇਲਰ ਰਿਲੀਜ਼ ਕੀਤਾ ਜਾਂਦਾ ਹੈ, ਮੂਵੀ ਤੱਕ ਜਿਹੜੀ ਹੈਗੀ ਰਿਲੀਜ਼ ਕਰ ਦਿੱਤੀ ਗਈ ਹੈਗੀ ਹੈ। ਤਾਂ ਅਜਿਹੇ ਦੇ ਵਿੱਚ ਲਗਾਤਾਰ ਹੀ ਜੇਕਰ ਗੱਲ ਕਰੀਏ ਤਾਂ ਇੱਕ ਵੱਡੀ ਖਬਰ ਵੀ ਸਾਹਮਣੇ ਆ ਰਹੀ ਹੈ ਕਿ ਜੋ ਟ੍ਰੇਲਰ ਰਿਲੀਜ਼ ਕੀਤਾ ਗਿਆ ਸੀ ਉਹ You Tube ਉੱਤੇ ਬੈਨ ਕਰ ਦਿੱਤਾ ਗਿਆ। ਬਿਲਕੁਲ, ਤਾਂ You Tube ਉੱਤੇ ਬੀਤੇ ਦਿਨੀ ਇਹ ਜੋ ਵੀਡੀਓ ਹੈ, ਇਹ ਜੋ ਟ੍ਰੇਲਰ ਹੈ ਰਿਲੀਜ਼ ਕੀਤਾ ਗਿਆ ਸੀ, ਜਿਸ ਨੂੰ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਵੱਲੋਂ ਦੇਖਿਆ ਗਿਆ ਸੀ, ਕਈ ਸਾਰੇ ਰਿਐਕਸ਼ਨਸ ਵੀ ਦਿੱਤੇ ਗਏ ਸੀ ਕਿ ਫਾਈਨਲੀ ਸਾਨੂੰ ਹੁਣ ਇਹ ਮੂਵੀ ਦੇਖਣ ਨੂੰ ਮਿਲੇਗੀ ਸੱਤ ਫਰਵਰੀ ਨੂੰ। ਟ੍ਰੇਲਰ ਦੇ ਵਿੱਚ ਸਾਨੂੰ ਬਹੁਤ ਕੁਝ ਦੇਖਣ ਨੂੰ ਮਿਲਿਆ ਸੀ, ਜਿਸ ਤਰੀਕੇ ਦੇ ਨਾਲ ਮੇਰੇ ਸਹਿਯੋਗੀ ਜਿਹੜੇ ਨੇ ਉਹਨਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਕਿ ਇਸ ਦੇ ਵਿੱਚ ਕੱਟ ਜਿਹੜੇ ਹੈਗੇ ਲਗਾਏ ਗਏ ਨੇ, ਕਈ ਜਿਹੜੇ ਸੀਨ ਹੈਗੇ ਫਿਲਮਾਏ ਗਏ ਨੇ, ਜੋ ਕੇ ਪੀ ਐਸ ਗਿੱਲ ਨੇ ਉਹਨਾਂ ਦਾ ਦ੍ਰਿਸ਼ ਵੀ ਦਿਖਾਇਆ ਗਿਆ ਹੈਗਾ ਆ, ਇਸ ਦੇ ਵਿੱਚ ਜੋ ਕੈਨੇਡਾ ਦੇ ਵਿੱਚ ਜਾਂਦੇ ਨੇ ਉਹ ਵਾਲਾ ਦ੍ਰਿਸ਼ ਵੀ ਦਿਖਾਇਆ ਗਿਆ ਹੈਗਾ। ਤਾਂ ਹੁਣ ਵੱਡੀ ਖਬਰ ਆ ਰਹੀ ਹੈਗੀ ਹੈ ਕਿ ਹੁਣ You Tube ਦੇ ਵਿੱਚ ਜਿਹੜਾ ਟ੍ਰੇਲਰ ਰਿਲੀਜ਼ ਕੀਤਾ ਗਿਆ ਸੀ ਉਹ ਵੀ ਹੁਣ ਬੈਨ ਕਰ ਦਿੱਤਾ ਗਿਆ। ਤਾਂ ਵੱਡੀ ਖਬਰ ਹੈਗੀ ਆ, ਇਸ ਮੁਤਲਕ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਸਾਡੇ ਸਹਿਯੋਗੀ ਵਿਵੇਕ ਕੁਮਾਰ ਜੁੜ ਗਏ ਨੇ। ਜੀ ਵਿਵੇਕ, ਤਾਂ ਵੱਡੀ ਖਬਰ ਆ ਰਹੀ ਹੈ, ਟ੍ਰੇਲਰ ਬੈਨ ਕਰ ਦਿੱਤਾ ਗਿਆ You Tube ਤੇ।
ਜੀ ਕਵੀ ਜੀ ਕਵਿਤਾ, ਜਿਸ ਵੇਲੇ ਅਸੀਂ ਖਬਰ ਕਰ ਹੀ ਰਹੇ ਹਾਂ, ਤੁਸੀਂ ਮੇਰਾ ਫੋਨ ਲਈ ਜਦੋਂ ਸੰਪਰਕ ਕੀਤਾ ਤੇ ਉਸ ਤੋਂ ਬਾਅਦ ਹੀ ਇੱਕ ਮਿੰਟ ਬਾਅਦ ਜਦੋਂ ਅਸੀਂ You Tube ਦੇ ਉੱਤੇ ਇਸ ਫਿਲਮ ਦਾ ਟ੍ਰੇਲਰ ਸਰਚ ਕੀਤਾ ਤਾਂ ਅਨਅਵੇਲੇਬਲ ਆ ਰਿਹਾ ਹੈ।
ਜੀ। ਹੂੰ
ਤਾਂ ਇਹਦਾ ਮਤਲਬ ਕਿ ਜਿਸ ਤਰੀਕੇ ਦੇ ਨਾਲ ਸੈਂਸਰ ਬੋਰਡ ਦੇ ਵੱਲੋਂ ਲਗਾਤਾਰ ਪਾਬੰਦੀਆਂ ਇਸ ਫਿਲਮ ਨੂੰ ਲੈ ਕੇ ਲਗਾਈਆਂ ਗਈਆਂ ਸੀ, ਫਿਲਮ ਦੇ ਸੀਨ ਕੱਟ ਕਰਨ ਲਈ ਕਿਹਾ ਗਿਆ ਸੀ, ਪਰ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਫਿਲਮ ਦੀ ਰਿਲੀਜ਼ ਡੇਟ ਅਨਾਉਂਸ ਕਰਤੀ ਗਈ ਡਾਇਰੈਕਟਰਾਂ ਦੇ ਵੱਲੋਂ, ਤਾਂ ਕਿਤੇ ਨਾ ਕਿਤੇ ਇਸ ਦੀ ਉਲੰਘਣਾ ਜਿਹੜੀ ਆ ਉਹ ਗੱਲ ਜ਼ਰੂਰ ਮੰਨੀ ਜਾ ਰਹੀ ਹੈ ਕਿ ਤੁਸੀਂ ਬਿਨਾਂ ਟ੍ਰੇਲਰ ਜਿਹੜੇ ਵਿੱਚ ਉਹਦੇ ਵਿੱਚੋਂ ਸੀਨ ਕੱਟੇ ਬਿਨਾਂ।
ਹੂੰ ਹੂੰ ਹੂੰ
ਹਾਲਾਂਕਿ ਖਾਸ ਗੱਲ ਇੱਥੇ ਇਹ ਵੀ ਹੈ ਕਵਿਤਾ ਕਿ ਇਹ ਟ੍ਰੇਲਰ ਹਜੇ ਇਹਦਾ ਪੂਰਨ ਤੌਰ ਦੇ ਉੱਤੇ ਰਿਲੀਜ਼
ਜੀ
ਨਹੀਂ ਕੀਤਾ ਗਿਆ ਸੀ, ਮਹਿਜ਼
ਜੀ ਤੁਸੀਂ ਰੇਂਜ 'ਚ ਆ ਕੇ ਗੱਲ ਕਰੋ ਤਾਂ ਬੈਟਰ ਹੋਏਗਾ, ਤੁਹਾਡੀ ਆਵਾਜ਼ ਬਹੁਤ ਕੱਟ ਰਹੀ ਹੈ।
ਇੱਕ ਮਿੰਟ ਗਿਆਰਾਂ ਸੈਕਿੰਡ ਦਾ ਟੀਜ਼ਰ ਜਿਹੜਾ ਆ
ਜੀ
ਉਹ ਰਿਲੀਜ਼ ਕੀਤਾ ਗਿਆ ਸੀ। ਪਰ ਕਵਿਤਾ, ਹਜੇ ਪੂਰਾ ਟ੍ਰੇਲਰ ਜਿਹੜਾ ਫਿਲਮ ਦਾ ਹਜੇ ਤੱਕ ਰਿਲੀਜ਼ ਨਹੀਂ ਕੀਤਾ ਗਿਆ ਸੀ, ਮਹਿਜ਼ ਇੱਕ ਮਿੰਟ ਗਿਆਰਾਂ ਸੈਕਿੰਡ ਦਾ ਟੀਜ਼ਰ ਜਿਹੜਾ ਉਹ ਰਿਲੀਜ਼ ਕੀਤਾ ਗਿਆ ਸੀ।
ਜੀ
ਪਰ ਹੁਣ ਜੇਕਰ ਸਾਡੇ ਦਰਸ਼ਕ ਵੀ ਹੁਣ ਦੇਖਣਗੇ ਫਿਲਮ ਦਾ ਦੋ ਸੌ ਪਚਾਨਵੇਂ ਦਾ ਟੀਜ਼ਰ, ਤਾਂ ਜਿਹੜਾ ਅਫੀਸ਼ੀਅਲ ਪੇਜ ਦੇ ਤੋਂ ਇਹ ਪਾਇਆ ਗਿਆ ਸੀ ਟੀਜ਼ਰ, ਉਹ ਟੀਜ਼ਰ ਨੂੰ ਹਟਾ ਦਿੱਤਾ ਗਿਆ ਹੈ।
ਹੂੰ ਬਿਲਕੁਲ। ਤਾਂ ਲਗਾਤਾਰ ਹੀ ਦੇਖਿਆ ਜਾ ਰਿਹਾ ਕਿ ਪੰਜਾਬੀਆਂ ਨੂੰ ਬਹੁਤ ਸਮੇਂ ਤੋਂ ਇੰਤਜ਼ਾਰ ਸੀ, ਪੰਜਾਬੀਆਂ ਨੂੰ ਉਡੀਕ ਸੀ ਕਿ ਚਲੋ ਹੁਣ ਇੱਕ ਡੇਟ ਫਾਈਨਲੀ ਆ ਚੁੱਕੀ ਹੈ, ਹੁਣ ਅਸੀਂ ਦੇਖਾਂਗੇ। ਪਰ ਇੰਟਰਨੈਸ਼ਨਲ ਪੱਧਰ ਉੱਤੇ ਇਸ ਨੂੰ ਰਿਲੀਜ਼ ਕੀਤਾ ਜਾ ਰਿਹਾ ਬਿਨਾਂ ਕੱਟ ਤੋਂ।
ਹੂੰ
ਉੱਥੇ ਹੀ ਐਮਰਜੈਂਸੀ ਫਿਲਮ ਜਿਸ ਦੇ ਵਿੱਚ ਕਈ ਸਾਰੇ ਕੱਟ ਲਗਾਉਣ ਦੀ ਗੱਲ ਆਖੀ ਜਾਂਦੀ, ਜਦੋਂ ਟ੍ਰੇਲਰ ਆਉਂਦਾ ਹੈ ਉਸ ਦੇ ਵਿੱਚ ਕੱਟ ਲਗਾ ਦਿੱਤੇ ਗਏ, ਉਸ ਤੋਂ ਬਾਅਦ ਫਿਲਮ ਵੀ ਰਿਲੀਜ਼ ਕਰ ਦਿੱਤੀ ਗਈ। ਇੱਥੇ ਲੱਗਦਾ ਨਹੀਂ ਪਾਰਸ਼ੀਅਲਿਟੀ ਹੋ ਰਹੀ ਹੈ?
ਬਿਲਕੁਲ, ਦੇਖੋ ਕਵਿਤਾ, ਹਮੇਸ਼ਾ ਤੋਂ ਇਹ ਗੱਲ ਆ ਰਹੀ ਹੈ ਕਿ ਸੈਂਸਰ ਬੋਰਡ ਦੇ ਹੱਥ ਜਿਹੜਾ ਨੇ ਉਹ ਕਮਾਨ ਦੇ ਦਿੱਤੀ ਗਈ ਹੈ, ਪਰ ਸੈਂਸਰ ਬੋਰਡ ਦੀ ਕਮਾਨ ਕਿਹਦੇ ਹੱਥ ਦੇ ਵਿੱਚ ਹੈ?
ਹੂੰ
ਜੇਕਰ ਤੁਸੀਂ ਇੱਕ ਫਿਲਮ, ਜੇਕਰ ਮੈਂ ਥੋੜੀ ਪਿੱਛੇ ਲਿਜਾ ਕੇ ਤੁਹਾਨੂੰ ਫਿਲਮਾਂ ਦੀ ਗਿਣਤੀ ਦੱਸਾਂ ਤਾਂ ਕੁਝ ਫਿਲਮਾਂ ਅਜਿਹੀਆਂ ਨੇ ਜਿਹੜੀਆਂ ਏਜੰਡਾ ਬੇਸ ਨੇ।
ਹੂੰ
ਜੇਕਰ ਆਪਾਂ ਸਾਬਰਮਤੀ ਦੀ ਗੱਲ ਕਰ ਲਈਏ, ਸਾਬਰਮਤੀ ਜਿਹੜੀ ਗੋਧਰਾ ਕਾਂਡ ਦੇ ਉੱਤੇ ਬਣੀ ਹੋਈ ਹੈ, ਉਹਦੇ ਵੀ ਇੱਕ ਪਹਿਲੂ ਦਿਖਾਇਆ ਗਿਆ ਹੈ, ਜਿਸ ਦੇ ਵਿੱਚ ਇਹ ਦਿਖਾਇਆ ਗਿਆ ਹੈ ਕਿ ਜਿਹੜੇ ਰਾਮ ਸੇਵਕ ਸੀਗੇ, ਕਾਰ ਸੇਵਕ, ਜਿਹੜੇ ਅਯੋਧਿਆ ਦੇ ਵਿੱਚ ਇੱਕ ਹਵਨ ਕਰਕੇ ਵਾਪਸ ਆ ਰਹੇ ਸੀ, ਤਾਂ ਕਿਵੇਂ ਇੱਕ ਕਮਿਊਨਿਟੀ ਦੇ ਵੱਲੋਂ, ਖਾਸ ਕਰਕੇ ਉਸ ਕਮਿਊਨਿਟੀ ਨੂੰ ਟਾਰਗੇਟ ਕੀਤਾ ਗਿਆ ਕਿ ਉਸ ਕਮਿਊਨਿਟੀ ਦੇ ਵੱਲੋਂ ਪਹਿਲਾਂ ਟ੍ਰੇਨ ਦੇ ਉੱਤੇ ਪੱਥਰ ਮਾਰੇ ਜਾਂਦੇ ਨੇ, ਉਸ ਤੋਂ ਬਾਅਦ ਟ੍ਰੇਨ ਦੇ ਉੱਤੇ ਸੱਤਰ ਲੀਟਰ ਪੈਟਰੋਲ ਦੇ ਨਾਲ ਅੱਗ ਲਗਾ ਦਿੱਤੀ ਜਾਂਦੀ ਹੈ।
ਹੂੰ ਹੂੰ ਹੂੰ
ਪਰ ਉਸ ਫਿਲਮ ਤੋਂ ਅੱਗੇ ਵਾਲਾ ਪਾਰਟ ਉਸ ਦੇ ਵਿੱਚ ਕੁਝ ਨਹੀਂ ਦਿਖਾਇਆ ਗਿਆ ਕਿ ਜਿਹੜੀ ਕਮਿਊਨਿਟੀ ਦੇ ਵੱਲੋਂ ਉਸ ਵੇਲੇ ਅੱਗ ਲਗਾਈ ਗਈ, ਉਹ ਦੋ ਦਿਨਾਂ ਤੋਂ ਬਾਅਦ ਜਦੋਂ ਇਸ ਗੱਲ ਦਾ ਖੁਲਾਸਾ ਹੋਇਆ ਕਿ ਟ੍ਰੇਨ ਨੂੰ ਅੱਗ ਲਗਾ ਦਿੱਤੀ ਗਈ, ਫਿਰ ਦੰਗੇ ਜਿਹੜੇ ਹੋਏ ਉਸ ਪੱਧਰ ਦੇ ਉੱਤੇ, ਜਿਸ ਦੇ ਵਿੱਚ ਇੱਕ ਤਰੀਕੇ ਨਾਲ ਅਸੈਸੀਨੇਸ਼ਨ ਕਹਿ ਦਈਏ ਤਾਂ ਉਸ ਕਮਿਊਨਿਟੀ ਦਾ ਕੀਤਾ ਗਿਆ।
ਹੂੰ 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 ਜੀ
ਇਸੇ ਤਰੀਕੇ ਨਾਲ ਜੇਕਰ ਆਪਾਂ ਐਮਰਜੈਂਸੀ ਫਿਲਮ ਦੀ ਗੱਲ ਕਰੀਏ ਤਾਂ ਐਮਰਜੈਂਸੀ ਫਿਲਮ ਦੇ ਵਿੱਚ ਬੇਸ਼ੱਕ ਇੱਕ ਏਜੰਡਾ ਦਿਖਾਇਆ ਗਿਆ ਹੈ ਕਿ ਕਿਵੇਂ ਇੰਦਰਾ ਗਾਂਧੀ ਨੇ ਐਮਰਜੈਂਸੀ ਲਗਾਈ, ਐਮਰਜੈਂਸੀ ਦਾ ਕਾਰਨ ਸੰਜੇ ਗਾਂਧੀ ਰਹੇ, ਸੰਜੇ ਗਾਂਧੀ ਨੂੰ ਵਿਲਨ ਦਿਖਾਇਆ ਗਿਆ, ਤੇ ਇਹ ਐਂਡ ਦੇ ਵਿੱਚ ਇੱਥੇ ਆ ਕੇ ਗੱਲ ਖਤਮ ਕਰ ਦਿੱਤੀ ਗਈ ਕਿ ਸਤਵੰਤ ਸਿੰਘ ਤੇ ਬੇਅੰਤ ਸਿੰਘ ਦੋ ਸਰਦਾਰ ਜਿਹੜੇ ਪੁਲਿਸ ਕਰਮੀ ਸੀਗੇ, ਉਹਨਾਂ ਦੇ ਵੱਲੋਂ ਇੰਦਰਾ ਗਾਂਧੀ ਦਾ ਕਤਲ ਕਰ ਦਿੱਤਾ ਗਿਆ।
ਹੂੰ ਹੂੰ ਹੂੰ
ਪਰ ਕਤਲ ਦਾ ਕਾਰਨ ਜਿਹੜਾ ਉਹ ਨਹੀਂ ਇਸ ਦੇ ਵਿੱਚ ਸਪਸ਼ਟ ਕੀਤਾ ਗਿਆ ਕਿ ਗੋਲਡਨ ਟੈਂਪਲ ਦੇ ਉੱਤੇ ਜਿਹੜਾ ਫੌਜਾਂ ਚੜੀਆਂ, ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਹਾਨੀ ਪਹੁੰਚਾਈ ਹੈ, ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ।
ਹੂੰ
ਉਸ ਤੋਂ ਬਾਅਦ ਉਸ ਤੋਂ ਅਗਲਾ ਹਿੱਸਾ ਜਿਹੜਾ ਕਿ ਉਸ ਤੋਂ ਬਾਅਦ ਸਿੱਖਾਂ ਦਾ ਕਿਸ ਤਰੀਕੇ ਨਾਲ ਕਤਲੇਆਮ ਕੀਤਾ ਗਿਆ, ਸਾਡਾ ਜੈਨੋਸਾਈਡ ਕੀਤਾ ਗਿਆ, ਉਹ ਉਸ ਦੇ ਵਿੱਚ ਪੱਖ ਹੈ ਹੀ ਨਹੀਂ।
ਹੂੰ ਹੂੰ ਜੀ
ਮਤਲਬ ਇੱਕ ਚੀਜ਼ ਦਾ ਤੁਸੀਂ ਕੋਈ ਵੀ ਸਟੋਰੀ ਲੈ ਕੇ ਉਸ ਦੇ ਵਿੱਚ ਸਿਰਫ ਉਨਾ ਕੁ ਦਿਖਾਇਆ ਜਿੰਨਾ ਕੁ ਤੁਸੀਂ ਦਿਖਾਣਾ ਚਾਹੁੰਦੇ ਹੋ। ਤੇ ਜੇਕਰ ਹੁਣ ਆਪਾਂ ਐਮਰਜੈਂਸੀ ਦੀ ਗੱਲ ਕਰਦੇ ਹਾਂ ਕਿ ਚਲੋ ਠੀਕ ਹੈ, ਤੁਸੀਂ ਐਮਰਜੈਂਸੀ ਰਿਲੀਜ਼ ਕੀਤੀ, ਤੁਸੀਂ ਉਸ ਦੇ ਵਿੱਚ ਦਿਖਾਇਆ ਸੀ, ਇਸ ਗੱਲ ਤੋਂ ਮੁਨਕਰ ਨਹੀਂ ਹੋ ਸਕਦੇ ਕਿ ਸਤਵੰਤ ਸਿੰਘ ਤੇ ਬੇਅੰਤ ਸਿੰਘ ਨੇ ਅਸੈਸੀਨੇਸ਼ਨ ਕੀਤਾ ਕਵਿਤਾ ਜੀ ਇੰਦਰਾ ਗਾਂਧੀ ਦਾ, ਪਰ ਉਸ ਤੋਂ ਬਾਅਦ ਜਿਹੜਾ ਸਿੱਖਾਂ ਨੂੰ ਖਮਿਆਜਾ ਭੁਗਤਣਾ ਪਿਆ ਹੈ, ਜਿਹੜਾ ਉਹਨਾਂ ਦਾ ਜੈਨੋਸਾਈਡ ਹੋਇਆ, ਕਿਸ ਤਰੀਕੇ ਦੇ ਨਾਲ ਸਾਡੇ ਨੌਜਵਾਨ ਘੋਹ ਘੋਹ ਕੇ ਮਾਰੇ ਗਏ ਨੇ, ਫੇਕ ਐਨਕਾਊਂਟਰ ਕੀਤੇ ਗਏ ਨੇ, ਸਾਨੂੰ ਵੀ ਹੱਕ ਹੈ ਆਪਣੀ ਅਸਲੀਅਤ ਅੱਗੇ ਦੱਸਣ ਦਾ, ਸਾਨੂੰ ਵੀ ਹੱਕ ਹੈ ਆਪਣਾ ਪੱਖ ਅੱਗੇ ਰੱਖਣ ਦਾ।
ਹੂੰ ਜੀ ਹੂੰ ਜੀ ਹੂੰ ਹੂੰ ਬਿਲਕੁਲ।
ਪਰ ਇੱਥੇ ਚੱਕਰ ਇਹ ਪੈ ਜਾਂਦਾ ਕਿ ਜਿਹੜਾ ਜਿਹੜੀ ਮੂਵੀ, ਜਿਹੜਾ ਕੋਈ ਵੀ ਇਦਾਂ ਦਾ ਕੋਈ ਫਿਲਮਾਂਕਣ ਕੀਤਾ ਜਾਂਦਾ ਹੈ, ਜਿਹੜੀ ਪਾਰਟੀ ਨੂੰ ਉਹ ਸੂਟ ਨਹੀਂ ਬੈਠਦਾ ਤਾਂ ਉਸ ਦੇ ਉੱਤੇ ਹਮੇਸ਼ਾ ਰੋਕਾਂ ਜਿਹੜੀਆਂ ਨੇ ਉਹ ਲੱਗਦੀਆਂ ਨੇ। ਜੇਕਰ ਸਾਬਰਮਤੀ ਮੈਂ ਜਿਵੇਂ ਗੱਲ ਕੀਤੀ, ਉਸ ਦੇ ਵਿੱਚ ਜੇ ਅਗਲਾ ਪੱਖ ਦਿਖਾਇਆ ਜਾਂਦਾ ਕਿ ਗੁਜਰਾਤ ਦੇ ਵਿੱਚ ਸਰਕਾਰ ਕਿਹਦੀ ਹੈ ਤੇ ਉਸ ਵੇਲੇ ਮੁਸਲਮਾਨਾਂ ਦੇ ਨਾਲ ਦੰਗਿਆਂ ਦੇ ਵਿੱਚ ਕਿਵੇਂ ਮੁਸਲਮਾਨਾਂ ਦੇ ਘਰ ਜਲਾਏ ਗਏ, ਜੇ ਕਿਤੇ ਇਹਦੀ ਵੀ ਇੱਕ ਝਾਤ ਮਰਾ ਦਿੱਤੀ ਜਾਂਦੀ ਤਾਂ ਸਾਬਰਮਤੀ ਐਕਸਪ੍ਰੈਸ ਦੇ ਉੱਤੇ ਵੀ ਇੱਕ ਕੰਟਰੋਵਰਸੀ ਛਿੜਦੀ, ਉਦੋਂ ਵੀ ਸੈਂਸਰ ਬੋਰਡ ਰੋਕ ਲਗਾਉਂਦਾ ਤੇ ਉਸ ਤੋਂ ਬਾਅਦ ਉਸ ਚੀਜ਼ ਨੂੰ ਖਤਮ ਕਰਦਾ।
ਹੂੰ ਹੂੰ ਹੂੰ
ਦੇਖੋ, ਜੇ ਐਮਰਜੈਂਸੀ ਦੀ ਗੱਲ ਕੀਤੀ ਜਾਵੇ, ਐਮਰਜੈਂਸੀ ਫਿਲਮ ਦੇ ਵਿੱਚ ਸਿੱਧਾ ਤਰੀਕੇ ਦੇ ਨਾਲ ਇੱਕ ਫਿਰਕਾ ਪ੍ਰਸਤੀ ਵੀ ਦਿਖਾਈ ਗਈ ਹੈ, ਇੱਕ ਫਿਰਕੂ ਸੋਚ ਵੀ ਦਿਖਾਈ ਗਈ ਹੈ।
ਹੂੰ ਜੀ
ਇਹ ਵੀ ਦਿਖਾਇਆ ਗਿਆ ਹੈ ਕਿ ਇਸ ਚੀਜ਼ ਦੇ ਨਾਲ ਕਵਿਤਾ, ਜੇਕਰ ਇਹ ਫਿਲਮ ਰਿਲੀਜ਼ ਹੋਈ ਹੈ ਐਮਰਜੈਂਸੀ, ਉਸ ਦੇ ਨਾਲ ਕਿਤੇ ਨਾ ਕਿਤੇ ਇੱਕ ਛਵੀ ਦੇ ਉੱਤੇ ਚੋਟ ਜਿਹੜੀ ਉਹ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਹਾਂਜੀ ਹੂੰ
ਪਰ ਪੰਜਾਬ ਪਚਾਨਵੇਂ ਦੇ ਵਿੱਚ ਅਜਿਹਾ ਟ੍ਰੇਲਰ ਦੇਖਣ ਤੋਂ ਬਾਅਦ ਕੁਛ ਨਹੀਂ ਲੱਗ ਰਿਹਾ।
ਹੂੰ ਜੀ ਬਿਲਕੁਲ, ਤਾਂ ਬਹੁਤ ਬਹੁਤ ਜੀ ਜੀ
ਪਰ ਵੱਡਾ ਸਵਾਲ ਇਹ ਹੈ ਕਿ ਵੱਡਾ ਸਵਾਲ ਇਹ ਹੈ ਕਿ ਜੇਕਰ ਤੁਸੀਂ ਪਾਬੰਦੀਆਂ ਲਗਾਉਣ ਤੋਂ ਬਾਅਦ ਟ੍ਰੇਲਰ ਰਿਲੀਜ਼ ਵੀ ਕੀਤਾ ਗਿਆ ਜੇਕਰ ਡਾਇਰੈਕਟਰ ਦੇ ਵੱਲੋਂ, ਤਾਂ ਉਸ ਟ੍ਰੇਲਰ ਨੂੰ ਵੀ ਹੁਣ ਇਹਨਾਂ ਨੇ YouTube ਤੋਂ ਉਡਵਾ ਦਿੱਤਾ।
ਹੂੰ ਹੂੰ ਬਿਲਕੁਲ, ਤਾਂ ਬਹੁਤ ਵੱਡਾ ਐਕਸ਼ਨ ਜਿਹੜਾ ਹੈਗਾ ਆ ਹੋਇਆ ਹੈਗਾ ਆ। ਹੁਣ ਟ੍ਰੇਲਰ ਜਿਹੜਾ ਰਿਲੀਜ਼ ਕੀਤਾ ਗਿਆ ਸੀ, ਇੱਕ ਮਿੰਟ ਗਿਆਰਾਂ ਸੈਕਿੰਡ ਦਾ Teaser ਜਿਹੜਾ ਆਊਟ ਕੀਤਾ ਗਿਆ ਸੀ ਬੀਤੇ ਦਿਨ, ਯਾਨੀ ਸਤਾਰਾਂ ਜਨਵਰੀ ਨੂੰ Teaser ਆਊਟ ਕੀਤਾ ਗਿਆ ਸੀ। ਤਾਂ ਇਸ ਵੀਡੀਓ ਨੂੰ ਸੋਸ਼ਲ ਮੀਡੀਆ ਉਤੇ Diljit Dosanjh ਦੇ ਵੱਲੋਂ ਹੀ ਪਾਈ ਗਈ ਸੀ, ਜਿਸ ਦੇ ਵਿੱਚ ਉਹਨਾਂ ਨੇ ਮੈਂਸ਼ਨ ਕੀਤਾ ਸੀ ਕਿ ਪਚਾਨਵੇਂ Punjab ਪਚਾਨਵੇਂ ਜੋ ਹੈ ਰਿਲੀਜ਼ ਹੋਵੇਗੀ ਸਿਨੇਮਾ ਘਰਾਂ ਦੇ ਵਿੱਚ ਇੰਟਰਨੈਸ਼ਨਲੀ ਓਨਲੀ ਔਨ ਸੱਤ ਫੈਬਰੂਅਰੀ। ਤਾਂ ਅਜਿਹੇ ਦੇ ਵਿੱਚ ਹੁਣ ਇਹ Teaser ਜਿਹੜਾ ਹੈ ਅਨਅਵੇਲੇਬਲ ਆ ਰਿਹਾ ਹੈ You Tube ਉੱਤੇ, ਯਾਨੀ ਕਿ ਇਸ ਨੂੰ ਬੈਨ ਕਰ ਦਿੱਤਾ ਗਿਆ। ਹੁਣ ਇਹ ਭਾਰਤ ਦੇ ਵਿੱਚ ਬੈਨ ਕੀਤਾ ਗਿਆ ਜਾਂ ਪੂਰਨ ਤੌਰ ਉਤੇ ਇਸ ਨੂੰ You Tube ਤੋਂ ਹੀ ਬੈਨ ਕਰ ਦਿੱਤਾ ਗਿਆ, ਖੈਰ ਇਹ ਦੇਖਣਾ ਹੋਵੇਗਾ। ਲੇਕਿਨ ਵੱਡਾ ਐਕਸ਼ਨ ਕੀਤਾ ਗਿਆ, ਜਿੱਥੇ ਇੱਕ ਪਾਸੇ Punjab ਪਚਾਨਵੇਂ ਫਿਲਮ ਰਿਲੀਜ਼ ਹੋ ਰਹੀ ਹੈ ਗਲੋਬਲੀ, ਲੇਕਿਨ ਭਾਰਤ ਦੇ ਵਿੱਚ ਨਹੀਂ ਹੋ ਰਹੀ। ਪਰ ਇੱਥੇ ਖਾਸੀ ਗੱਲ ਇਹ ਹੈਗੀ ਹੈ ਕਿ ਇਹ ਫਿਲਮ ਵਿਦੇਸ਼ਾਂ ਦੇ ਵਿੱਚ ਉਹ ਪੰਜਾਬੀ ਵੀ ਦੇਖ ਸਕਣਗੇ, ਜਿਨ੍ਹਾਂ ਪੰਜਾਬੀਆਂ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਸੀ ਕਿ Punjab ਪਚਾਨਵੇਂ ਰਿਲੀਜ਼ ਹੋਵੇ ਤੇ ਅਸੀਂ ਇਹ ਫਿਲਮ ਦੇਖ ਸਕੀਏ ਬਿਨਾਂ ਕੱਟਸ ਦਾ।
ਬਿਨਾਂ ਕੱਟਸ ਇਹ ਫਿਲਮ ਇੰਟਰਨੈਸ਼ਨਲੀ ਰਿਲੀਜ਼ ਹੋ ਰਹੀ ਹੈ। ਤਾਂ ਵੱਡੀ ਖਬਰ ਇੱਕ ਵਾਰੀ ਫੇਰ ਤੋਂ ਦਰਸ਼ਕਾਂ ਨੂੰ ਦੱਸ ਦਈਏ ਕਿ ਭਾਰਤ ਦੇ ਵਿੱਚ ਫਿਲਹਾਲ ਇਹ ਫਿਲਮ ਰਿਲੀਜ਼ ਨਹੀਂ ਹੋਵੇਗੀ। ਤਾਂ ਜਿਹੜਾ Teaser ਰਿਲੀਜ਼ ਕੀਤਾ ਗਿਆ ਸੀ You Tube ਉੱਤੇ, ਉਸ ਉੱਤੇ ਵੀ ਫਿਲਹਾਲ ਬੈਨ ਕਰ ਦਿੱਤਾ ਗਿਆ। Punjab ਪਚਾਨਵੇਂ Diljit Dosanjh ਦੀ ਫਿਲਮ ਜੋ ਕਿ ਜਸਵੰਤ ਸਿੰਘ ਖਾਲੜਾ ਉੱਤੇ ਆਧਾਰਿਤ ਹੈ। ਇਸ ਫਿਲਮ ਨੂੰ ਲੈ ਕੇ ਲਗਾਤਾਰ ਪੰਜਾਬੀਆਂ ਦੀ ਗੱਲ ਕਰ ਲਈਏ, ਭਾਵੇਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਕਿਤੇ ਵੀ ਬੈਠੇ ਹੋਏ ਨੇ, ਤਾਂ ਉਹਨਾਂ ਦੇ ਵੱਲੋਂ ਲੰਮੇ ਸਮੇਂ ਤੋਂ ਇਸ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ। ਤਾਂ ਹੁਣ ਰਿਲੀਜ਼ ਡੇਟ ਜੋ ਹੈਗੀ ਦੱਸੀ ਗਈ ਜ਼ਰੂਰ ਹੈਗੀ, ਪਰ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜੇ ਲੋਕ ਰਹਿੰਦੇ ਨੇ ਉਹ ਫਿਲਹਾਲ ਇਸ ਫਿਲਮ ਨੂੰ ਨਹੀਂ ਦੇਖ ਸਕਣਗੇ, ਕਿਉਂਕਿ ਭਾਰਤ ਤੇ ਪੰਜਾਬ ਦੇ ਵਿੱਚ ਇਹ ਫਿਲਮ ਰਿਲੀਜ਼ ਫਿਲਹਾਲ ਨਹੀਂ ਹੋ ਰਹੀ ਹੈ। ਇੰਟਰਨੈਸ਼ਨਲ ਪੱਧਰ ਉੱਤੇ ਇਹ ਫਿਲਮ ਰਿਲੀਜ਼ ਕੀਤੀ ਜਾ ਰਹੀ ਹੈ। ਸੱਤ ਫਰਵਰੀ ਨੂੰ ਇਹ ਫਿਲਮ ਰਿਲੀਜ਼ ਹੋਵੇਗੀ, ਬਿਨਾਂ ਕਿਸੇ ਕੱਟ ਤੋਂ ਲੋਕੀ ਜਿਹੜੇ ਨੇ ਆਨੰਦ ਮਾਣ ਸਕਣਗੇ। ਲੇਕਿਨ ਭਾਰਤ ਦੇ ਵਿੱਚ ਜਿਹੜੇ ਪੰਜਾਬੀ ਵਸਦੇ ਨੇ, ਪੰਜਾਬ ਦੇ ਵਿੱਚ ਜਿਹੜੇ ਪੰਜਾਬੀ ਵਸਦੇ ਨੇ, ਉਹਨਾਂ ਨੂੰ ਫਿਲਹਾਲ ਇਹ ਫਿਲਮ ਦੇਖਣ ਨੂੰ ਨਹੀਂ ਮਿਲੇਗੀ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਹੀ ਕਰੀਬ ਕਰੀਬ ਸਾਲ ਦਾ ਵਕਫਾ ਜਿਹੜਾ ਹੈਗਾ ਸੀ ਬੀ ਐਫ।